ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਜੇ ਸਾਡੇ ਚੈਨਲ ਨੂੰ ਪਲੀਜ਼ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਅੱਜ ਦੀ ਵੀਡੀਓ ਹੈਗੀ ਹੈ ਜੀ, ਆਪਾਂ ਜਿਹੜੀਆਂ ਆਪਣੇ ਰਸੋਈ ਦੇ ਵਿੱਚ ਚਿਮਨੀ ਹੁੰਦੀ ਆ, ਹਨਾ, ਚਿਮਨੀ ਦੇ ਵਿੱਚ ਨਾ ਇਹ ਜਿਹੜੀਆਂ ਜਾਲੀਆਂ ਲੱਗੀਆਂ ਹੁੰਦੀਆਂ, ਤੇ ਆਹ ਦੇਖੋ ਜੀ ਇਹਨਾਂ ਨੂੰ ਕਿੰਨੀ ਧੰਧਿਆਈ ਲੱਗੀ ਹੋਈ ਆ। ਤੇ ਆਪਾਂ ਇਹਦੀ ਕਲੀਨਿੰਗ ਕਰਕੇ ਦਿਖਾਵਾਂਗੇ। ਬਹੁਤ ਵਧੀਆ ਟਿਪਸ ਆਪਣੀ ਤੇ ਬਹੁਤ ਹੀ ਸੌਖੇ ਤੇ ਤਰੀਕੇ ਨਾਲ ਹੋ ਜਾਣੀਆਂ ਨੇ ਇਹ ਸਾਫ਼। ਤੇ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਸਾਫ਼ ਤੇ ਕਿਹੜੀ ਕਿਹੜੀ ਚੀਜ਼ ਦਾ ਆਪਾਂ ਇਸਤੇਮਾਲ ਕਰਾਂਗੇ। ਦੇਖੋ ਜੀ, ਆਪਾਂ ਰਸੋਈ ਦੇ ਵਿੱਚ ਜਦੋਂ ਆਪਾਂ ਪਰੌਂਠੇ ਵਗੈਰਾ ਬਣਾਉਂਦੇ ਆ, ਤੜਕਾ ਲਾਉਂਦੇ ਆ, ਹਨਾ, ਫਿਰ ਵੀ ਧੰਧਿਆਈ ਤਾਂ ਲੱਗ ਹੀ ਜਾਂਦੀ ਆ। ਦੇਖੋ ਕਿੰਨੀ ਕਿੰਨੀ ਧੰਧਿਆਈ ਲੱਗੀ ਹੋਈ ਆ, ਤੇਲ ਘਿਓ ਦੀ ਲੱਗ ਜਾਂਦੀ ਆ ਧੰਧਿਆਈ, ਹੈ ਨਾ। ਤੇ ਜਦੋਂ ਫਿਰ ਇਹ ਬੰਦ ਹੋ ਜਾਂਦੀ ਆ ਆਪਣੇ ਫਿਲਟਰ ਦੀਆਂ ਜਾਲੀਆਂ, ਤੇ ਫਿਰ ਧੂੰਆਂ ਅੰਦਰ ਹੀ ਸ਼ੁਰੂ ਹੋ ਜਾਂਦਾ ਆਉਣਾ। ਤੇ ਇਸ ਕਰਕੇ ਆਪਾਂ ਨੂੰ ਥੋੜ੍ਹੇ ਜਿਹੇ ਟਾਈਮ ਬਾਅਦ ਇਹਨਾਂ ਦੀ ਕਲੀਨਿੰਗ ਕਰਨੀ ਪੈਂਦੀ ਆ। ਤੇ ਆਪਾਂ ਨੇ ਸੋਚਿਆ ਵੀ ਨਾਲੇ ਆਪਾਂ ਭੈਣਾਂ ਦੇ ਨਾਲ ਇਹ ਵੀਡੀਓ ਸ਼ੇਅਰ ਕਰ ਲੈਂਦੇ ਆ ਤੇ ਆਪਾਂ ਕਿਹੜੀ ਚੀਜ਼ ਦਾ ਇਸਤੇਮਾਲ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਆਪਾਂ ਜੀ ਲਵਾਂਗੇ ਇੱਕ ਪਹਿਲਾਂ ਟੱਪ। ਆਪਾਂ ਨੇ ਟੱਪ ਲੈ ਲਿਆ ਤੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਜਾਲੀਆਂ ਨੂੰ ਰੱਖਾਂਗੇ। ਆਪਾਂ ਜੀ ਆਹ ਲਵਾਂਗੇ ਇੱਕ ਪੈਕਟ ਹੀ ਕੀਵੀ ਡਰਨੈਕਸ਼ਨ ਡਰੇਨ ਕਲੀਨਿੰਗ, ਤੇ ਇਹ ਬਹੁਤ ਹੀ ਆਸਾਨੀ ਦੇ ਨਾਲ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਆ। ਤੇ ਇੱਕ ਲਵਾਂਗੇ ਚਮਚਾ ਆਪਾਂ ਮਿੱਠੇ ਸੋਡੇ ਦਾ। ਤੇ ਆਪਾਂ ਜੀ ਪਹਿਲਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ। ਗਰਮ ਪਾਣੀ ਤੁਸੀਂ ਲੈਣਾ ਵਾ ਤੇ ਪੂਰਾ ਠੰਡਾ ਨਹੀਂ ਲੈਣਾ ਹੈਗਾ, ਤੇ ਗਰਮ ਪਾਣੀ ਦਾ ਹੀ ਆਪਾਂ ਇਸਤੇਮਾਲ ਕਰਾਂਗੇ। ਆਪਾਂ ਨੇ ਜੀ ਜਿਹੜੀ ਇਹ ਡਰਨੈਕਸ਼ਨ ਡਰੇਨ ਕਲੀਨਿੰਗ ਲਈ ਹੈ ਨਾ, ਤੇ ਇਹ 50 ਗ੍ਰਾਮ ਦੀ ਹੁੰਦੀ ਹੈ ਪੈਕਟ ਹੀ, ਤੇ 20 ਕੁ ਰੁਪਈਏ ਦੀ ਮਿਲ ਜਾਂਦੀ ਹੈ ਬਹੁਤ ਹੀ ਆਸਾਨੀ ਦੇ ਨਾਲ ਬਾਜ਼ਾਰ ਦੇ ਵਿੱਚੋਂ। ਤੇ ਆਪਾਂ ਨੇ ਜੀ ਇਹਨੂੰ ਬਿਲਕੁਲ ਹੱਥ ਨਹੀਂ ਲਾਉਣਾ ਹੈਗਾ। ਤੁਸੀਂ ਗਲਵਸ ਪਾ ਕੇ ਇਸਤੇਮਾਲ ਕਰਨਾ ਜਾਂ ਤੁਸੀਂ ਹੱਥਾਂ ਦੇ ਉੱਤੇ ਲਿਫਾਫਾ ਚੜ੍ਹਾ ਲਿਓ। ਇਹਦਾ ਦੇਖੋ ਜੀ ਇੰਨਾ ਵਧੀਆ ਰਿਜ਼ਲਟ ਆਊਗਾ ਤੇ ਤੁਹਾਨੂੰ ਬਿਲਕੁਲ ਵੀ ਉੱਪਰ ਬੁਰਸ਼ ਫੇਰਨ ਦੀ ਵੀ ਲੋੜ ਨਹੀਂ ਪੈਣੀ ਹੈਗੀ, ਤੇ ਬਹੁਤ ਹੀ ਆਸਾਨੀ ਦੇ ਨਾਲ ਜਿਹੜੀ ਧੰਧਿਆਈ ਹੈ ਇਹ ਲਹਿ ਜਾਣੀ ਆ। ਤੇ ਉੱਤੇ ਆਪਾਂ ਇਹਦੇ ਸਾਰੇ ਹੀ ਇਸ ਤਰ੍ਹਾਂ ਖਿਲਾਰ ਦਾਂਗੇ ਤੇ ਥੋੜ੍ਹਾ ਥੋੜ੍ਹਾ ਪਾਵਾਂਗੇ ਪਾਣੀ। ਦੇਖੋ ਜੀ, ਇਹ ਪਾਉਂਦੇ ਸਾਰ ਹੀ ਇਹਦੀ ਸਫਾਈ ਹੋਣ ਲੱਗ ਜਾਂਦੀ ਆ। ਜਿਹੜੀਆਂ ਤੁਸੀਂ ਇਹ ਜਾਲੀਆਂ ਸਾਫ਼ ਕਰਨੀਆਂ ਨੇ, ਤੁਸੀਂ ਇਹਦਾ ਲਿਆ ਕੇ ਹੀ ਇਸਤੇਮਾਲ ਕਰਿਓ। ਇੱਕ ਲਵਾਂਗੇ ਜੀ ਆਪਾਂ Meetha soda ਖਾਣ ਵਾਲਾ, ਦੇਖੋ, ਤੁਸੀਂ ਦੇਖ ਸਕਦੇ ਹੋ ਆਪਣੇ ਪਾਉਂਦੇ ਸਾਰ ਹੀ ਇਹਦੇ ਵਿੱਚੋਂ ਕਿਵੇਂ ਭਾਫਾਂ ਨਿਕਲਣ ਲੱਗ ਗਈਆਂ। ਮੈਂ ਤੁਹਾਨੂੰ ਇਹ ਜ਼ਰੂਰ ਦੱਸਦੀ ਹਾਂ ਜੀ, ਹੱਥ ਨਹੀਂ ਤੁਸੀਂ ਲਾਉਣਾ ਹੈਗਾ, ਜਾਂ ਹੱਥਾਂ ਦੇ ਉੱਤੇ ਗਲਵਸ ਪਾਉਣੇ ਆ ਜਾਂ ਤੁਸੀਂ ਲਿਫਾਫਾ ਚੜ੍ਹਾ ਲਿਓ ਹੱਥਾਂ ਦੇ ਉੱਤੇ। ਦੇਖੋ ਜੀ, ਆਪਣਾ ਹੇਠਾਂ ਪਾਣੀ ਵੀ ਦੇਖ ਸਕਦੇ ਹੋ ਕਿੰਨਾ ਗੰਦਾ ਹੋ ਗਿਆ। ਪਾਣੀ ਤੁਸੀਂ ਪੂਰਾ ਗਰਮ ਲੈਣਾ, ਠੰਡਾ ਨਹੀਂ ਲੈਣਾ ਹੈਗਾ। ਆਪਾਂ ਜੀ ਹੁਣ ਇਹਨਾਂ ਦੇ ਪਾਸੇ ਪਲਟਾ ਦਾਂਗੇ ਥੋੜ੍ਹੇ ਥੋੜ੍ਹੇ। ਆਹ ਦੇਖੋ ਜੀ, ਜਿਹੜੀ ਆਪਣੀ ਹੇਠਲੀ ਜਾਲੀ ਸੀਗੀ ਤੇ ਇਹਦੇ ਉੱਤੇ ਵੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਹੁਣ ਆਪਾਂ ਜੀ ਇਹਨਾਂ ਦੇ ਪਾਸੇ ਪਲਟਾ ਦਿੰਨੇ ਆ। ਪਾਣੀ ਤੁਸੀਂ ਪੂਰਾ ਗਰਮ ਲੈਣਾ ਤੇ ਪਾਣੀ ਗਰਮ ਦਾ ਹੀ ਕਮਾਲ ਆ। ਤੇ ਜਦੋਂ ਆਪਾਂ ਨੇ ਇਹ ਧੰਧਿਆਈ ਵੀ ਲਹਿ ਜਾਣੀ ਹੈ ਤੇ ਬਾਕੀ ਜਿਹੜਾ ਆਪਾਂ ਨੇ ਉੱਪਰ ਕੈਮੀਕਲ ਪਾਇਆ ਹੋਇਆ ਉਹ ਵੀ ਬਹੁਤ ਹੀ ਆਸਾਨੀ ਦੇ ਨਾਲ ਲਹਿ ਜਾਣਾ। ਆਹ ਦੇਖੋ ਜੀ, ਆਪਣਾ ਧੰਧਿਆਈ ਵਾਲਾ ਪਾਣੀ ਦੇਖੋ ਕਿੰਨੀ ਮੈਲ ਲਹਿ ਗਈ ਆਪਣੀਆਂ ਜਾਲੀਆਂ ਦੇ ਵਿੱਚੋਂ। ਬਿਲਕੁਲ ਜਾਲੀਆਂ ਆਪਣੀਆਂ ਸਾਫ਼ ਹੋ ਗਈਆਂ। ਆਪਾਂ ਸਾਫ਼ ਪਾਣੀ ਦੇ ਨਾਲ ਵੀ ਤੁਹਾਨੂੰ ਇੱਕ ਵਾਰੀ ਸਾਫ਼ ਕਰਕੇ ਦਿਖਾਉਂਦੇ ਆ। ਜਿਹੜੀ ਸਾਰੀ ਧੰਧਿਆਈ ਸੀਗੀ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਹੀ ਆਸਾਨੀ ਦੇ ਨਾਲ ਇਹ ਦੇਖੋ ਜੀ, ਇਹਦਾ ਇੰਨਾ ਟਿਪਸ ਦਾ ਕਮਾਲ ਆ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਤੇ ਇਹਦਾ ਲਿਆ ਕੇ ਜ਼ਰੂਰ ਤੁਸੀਂ ਇਸਤੇਮਾਲ ਕਰਿਓ, ਕਿਉਂਕਿ ਇਹ ਜਾਲੀਆਂ ਹੁੰਦੀਆਂ ਨੇ ਪੋਲੀਆਂ ਤੇ ਜਦੋਂ ਆਪਾਂ ਕਿਸੇ ਜ਼ਿਆਦਾ ਕੈੜੇ ਜਿਹੇ ਬੁਰਸ਼ ਦੇ ਨਾਲ ਰਗੜਦੇ ਆ ਨਾ, ਤੇ ਫਿਰ ਇਹਨਾਂ ਦਾ ਟੁੱਟਣ ਦਾ ਵੀ ਡਰ ਆ ਤੇ ਮੁੱਚ ਜਾਣਗੀਆਂ ਤਕਰੀਬਨ, ਤੁਸੀਂ ਇਹ ਸਮਝ ਲਓ। ਤੇ ਬਹੁਤ ਹੀ ਆਸਾਨੀ ਦੇ ਨਾਲ ਇਹਦੇ ਨਾਲ ਸਾਫ਼ ਹੋ ਜਾਂਦੀਆਂ ਨੇ। ਇਹ ਤੁਸੀਂ ਜ਼ਰੂਰ ਲਿਆਇਓ ਤੇ ਬਾਜ਼ਾਰ ਦੇ ਵਿੱਚੋਂ ਬਹੁਤ ਆਸਾਨੀ ਦੇ ਨਾਲ ਮਿਲ ਜਾਂਦਾ। ਹੁਣ ਆਪਾਂ ਜੀ ਗਰਮ ਪਾਣੀ, ਹੁਣ ਵੀ ਆਪਾਂ ਨੇ ਗਰਮ ਪਾਣੀ ਉਹ ਲਿਆ ਵਾ, ਠੰਡਾ ਪਾਣੀ ਨਹੀਂ ਲੈਣਾ। ਤੁਸੀਂ ਆਹ ਸਕਰੱਬ ਲੈ ਲੈਣਾ, ਇਹ ਬਸ ਤੁਸੀਂ ਪੋਲਾ ਪੋਲਾ ਫੇਰ ਦੇਣਾ।
ਇਸੇ ਤਰ੍ਹਾਂ ਤੁਸੀਂ ਸਾਰੀਆਂ ਹੀ ਜਾਲੀਆਂ ਸਾਫ਼ ਕਰ ਦੇਣੀਆਂ ਨੇ। ਤੇ ਸਕਰੱਬ ਲਾਉਣ ਦੀ ਵੀ ਆਪਾਂ ਨੂੰ ਜ਼ਿਆਦਾ ਲੋੜ ਨਹੀਂ ਹੈਗੀ। ਤੁਸੀਂ ਕਹੋਗੇ ਪਤਾ ਨਹੀਂ ਸਕਰੱਬ ਦੇ ਨਾਲ ਹੀ ਮੈਲ ਲੈਂਦੀ ਆ। ਇਸੇ ਤਰ੍ਹਾਂ ਨਾ ਗਰਮ ਪਾਣੀ ਨੂੰ ਫੇਰਨਾ ਇਹਦੇ ਉੱਤੇ। ਜਦੋਂ ਤੁਸੀਂ ਦੂਜੀ ਵਾਰੀ ਵੀ ਪਾਣੀ ਲੈਣਾ ਨਾ, ਉਹ ਵੀ ਗਰਮ ਹੀ ਲੈਣਾ, ਠੰਡਾ ਪਾਣੀ ਨਹੀਂ ਲੈਣਾ ਹੈਗਾ। ਇਹ ਬਹੁਤੀਆਂ ਹਾਰਡ ਨਹੀਂ ਹੈਗੀਆਂ, ਬਹੁਤ ਜ਼ਿਆਦਾ ਸੌਫਟ ਜਿਹੀਆਂ ਨੇ। ਇਹਨਾਂ ਨੂੰ ਬਚਾ ਕੇ ਹੀ ਰੱਖਣਾ ਪੈਂਦਾ ਜਾਲੀਆਂ ਨੂੰ, ਫਿਲਟਰ ਦੀਆਂ ਜਾਲੀਆਂ ਜਿਹੜੀਆਂ ਇਹ। ਆਹ ਦੇਖੋ ਜੀ, ਆਪਾਂ ਨੇ ਹੁਣ ਫੇਰ ਇੱਕ ਵਾਰੀ ਦੂਜੀ ਵਾਰੀ ਪਾਣੀ ਇਹਦੇ ਵਿੱਚੋਂ ਕੱਢਿਆ ਤੇ ਫਿਰ ਦੇਖੋ ਕਿੰਨਾ ਗੰਦਾ ਪਾਣੀ ਨਿਕਲ ਗਿਆ। ਪੂਰੀ ਫੁੱਲ ਧੰਧਿਆਈ ਹੈ ਇਹਦੇ ਵਿੱਚ ਵੀ ਹਜੇ। ਤੇ ਦੋ ਤਿੰਨ ਪਾਣੀ ਆਪਾਂ ਨੂੰ ਇਹਦੇ ਵਿੱਚੋਂ ਕੱਢਣੇ ਪੈਣਗੇ ਤੇ ਤਾਂ ਜਾ ਕੇ ਇਹਦੇ ਵਿੱਚੋਂ ਧੰਧਿਆਈ ਨਿਕਲੂਗੀ। ਕਿਉਂਕਿ ਜੀ ਧੰਧਿਆਈ ਤਾਂ ਦੇਖੋ ਜੀ 15 ਕੁ ਦਿਨਾਂ ਬਾਅਦ ਆਪਾਂ ਸਾਫ਼ ਵੀ ਕਰਦੇ ਹਾਂ, ਫਿਰ ਵੀ ਧੰਧਿਆਈ ਤਾਂ ਜੰਮ ਹੀ ਜਾਂਦੀ ਹੈ ਜਦੋਂ ਆਪਾਂ ਪਰੌਂਠੇ ਬਣਾਉਂਦੇ ਹਾਂ, ਤੜਕਾ ਵਗੈਰਾ ਲਾਉਂਦੇ ਹਾਂ, ਹੈ ਨਾ। ਤੇ ਇਸ ਕਰਕੇ ਜੇ ਆਪਾਂ ਨਹੀਂ ਸਾਫ਼ ਕਰਾਂਗੇ ਤੇ ਜਿਹੜਾ ਆਪਣਾ ਚਿਮਨੀ ਵਾਲਾ ਪੱਖਾ ਆ ਉਹ ਹਵਾ ਨਹੀਂ ਖਿੱਚੂਗਾ ਤੇ ਫਿਰ ਉਹ ਅੰਦਰ ਹੀ ਸਾਰੀ ਆਪਣੀ ਰਸੋਈ ਦੇ ਵਿੱਚ ਧੰਧਿਆਈ ਜਮ੍ਹਾਂ ਹੋ ਜੂਗੀ। ਤੇ ਇਸ ਕਰਕੇ ਆਪਾਂ ਨੂੰ ਇਹ 15 ਕੁ ਦਿਨਾਂ ਬਾਅਦ ਕੱਢ ਕੇ ਜਾਲੀਆਂ ਸਾਫ਼ ਕਰਨੀਆਂ ਹੀ ਪੈਂਦੀਆਂ ਨੇ। ਤੇ ਆਪਾਂ ਜੀ ਇਹ ਵੀ ਹੁਣ ਪਾਣੀ ਇੱਕ ਵਾਰੀ ਆਪਾਂ ਡੋਲ੍ਹ ਦਿੰਨੇ ਆ। ਤੇ ਆਹ ਦੇਖੋ ਜੀ, ਆਪਾਂ ਹੁਣ ਫੇਰ ਆਪਣਾ ਪਾਣੀ ਪੂਰਾ ਗੰਦਾ ਫੁੱਲ ਹੋ ਗਿਆ ਸੀਗਾ। ਤੀਜੀ ਵਾਰੀ ਤਾਂ ਹਜੇ ਘੱਟੇ ਗੰਦਾ ਹੋਇਆ ਵਾ। ਜਿਹੜੀ ਆਪਾਂ ਨੇ ਪਹਿਲਾਂ ਦੋ ਵਾਰੀ ਕੀਤਾ ਸਾਫ਼ ਤੇ ਉਹ ਬਹੁਤ ਜ਼ਿਆਦਾ ਗੰਦਾ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਜੀ ਸਿੰਕ ਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਨਾਲ ਸਾਫ਼ ਕਰਦੇ ਹਾਂ। ਆਪਾਂ ਜੀ ਹੁਣ ਪੂਰੇ ਗਰਮ ਪਾਣੀ ਦੇ ਨਾਲ ਇੱਕ ਵਾਰੀ ਫੇਰ ਸਾਫ਼ ਕਰ ਦਾਂਗੇ ਤੇ ਚੰਗੀ ਤਰ੍ਹਾਂ ਨਾਲ ਜਿਹੜੀ ਧੰਧਿਆਈ ਹੈ ਇਹਨਾਂ ਵਿੱਚੋਂ ਸਾਰੀ ਨਿਕਲ ਜੂਗੀ। ਉੱਥੇ ਆਪਾਂ ਨੇ ਰੱਖ ਕੇ ਤੁਹਾਨੂੰ ਸਾਫ਼ ਕਰਕੇ ਤਾਂ ਦਿਖਾਈਆਂ ਸੀਗੀਆਂ ਵੀ ਐਨ ਚੰਗੀ ਤਰ੍ਹਾਂ ਨਾਲ ਆਪਾਂ ਤੁਹਾਨੂੰ ਦਿਖਾ ਸਕੀਏ ਵੀ ਇਹਦਾ ਕਿੰਨਾ ਵਧੀਆ ਰਿਜ਼ਲਟ ਆਉਂਦਾ। ਆਹ ਦੇਖੋ ਜੀ, ਆਪਣੀਆਂ ਫਿਲਟਰ ਵਾਲੀਆਂ ਜਾਲੀਆਂ ਬਿਲਕੁਲ ਹੀ ਸਾਫ਼ ਹੋ ਗਈਆਂ ਤੇ ਬਹੁਤ ਹੀ ਸੌਖਾ ਤਰੀਕਾ ਸੀਗਾ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।